ਹੁਣ ਮੈਂ ਤੁਹਾਨੂੰ ਇੱਕ ਕੱਲ੍ਹ ਪਰਸੋਂ ਗੱਲ ਕਹੀ ਸੀ ਵੀ ਇਟਲੀ ਦੇ ਵਿੱਚ ਜਿਹੜੇ ਆਪਾਂ ਰਹਿੰਦੇ ਹਾਂ, ਨਵੇਂ ਬੰਦੇ ਆਏ ਨੇ ਜਿਹੜੇ ਜਾਂ ਪੁਰਾਣੇ ਵੀ ਨੇ ਜੋ ਜਿਨ੍ਹਾਂ ਨੂੰ ਹਜੇ ਥੋੜ੍ਹੀ ਦੇਰ ਹੀ ਹੋਏ, ਜ਼ਿਆਦਾ ਪੁਰਾਣਿਆਂ ਨੂੰ ਤਾਂ ਪਤਾ ਹੀ ਆ ਬਹੁਤ ਚੀਜ਼ਾਂ ਵੀ ਆਹ ਚੀਜ਼ ਕੀ ਆ। ਮੈਨੂੰ ਵੀ ਇਹ ਜਦੋਂ ਪਹਿਲੀ ਵਾਰੀ ਕਿਸੇ ਨੇ ਦੱਸਿਆ ਸੀਗਾ ਵੀਰੇ ਨੇ, ਤਾਂ ਮੈਂ ਇਹ ਨਾਲ ਹੀ ਦੋ ਸ਼ੀਸ਼ੀਆਂ ਲੈ ਲਈਆਂ ਸੀਗੀਆਂ। ਕਈ ਵਾਰੀ ਰਾਤ ਨੂੰ ਆਪਾਂ ਰੋਟੀ ਖਾ ਕੇ ਸੋ ਜਾਂਦੇ ਹਾਂ, ਜਾਂ ਦੁਪਹਿਰੇ ਆ ਜਾਂ ਸਵੇਰੇ ਆ ਜਾਂ ਜਦੋਂ ਵੀ ਮਰਜ਼ੀ ਆ, ਆਪਣੇ ਕਈ ਵਾਰੀ ਗੈਸ ਬਣ ਜਾਂਦੀ ਆ ਜਾਂ ਪੇਟ ਭਾਰਾ ਭਾਰਾ ਹੁੰਦਾ ਵੀ ਐਂ ਲੱਗਦਾ ਵੀ ਢਿੱਡ ਭਰਿਆ ਭਰਿਆ ਲੱਗਦਾ। ਤੁਸੀਂ ਜਿਵੇਂ ਹੁਣ ਤੇਜ਼ਾਬ ਵੀ ਬਣਦਾ, ਦਰਦ ਹੁੰਦਾ ਨਾ, ਪੇਟ ਦੇ ਵਿੱਚ ਦਰਦ ਹੁੰਦਾ ਅਤੇ ਉੱਦਾਂ ਹੀ ਸੇਮ ਹੀ ਪਿਛਲੇ ਪਾਸੇ ਦਰਦ ਹੁੰਦਾ ਢੂਹੀ ਦੇ ਵਿੱਚ, ਕਈ ਵਾਰੀ ਉਹ ਆਪਣੇ ਤੇਜ਼ਾਬ ਬਣਿਆ ਹੁੰਦਾ। ਤੁਸੀਂ ਆਹ ਜਿਹੜੀਆਂ ਹੈਗੀਆਂ ਇੱਕ ਚਮਚਾ ਆਹ ਫੁੱਲੀਆਂ ਜਿਹੀਆਂ ਦਾ, ਇਹ ਆਪਾਂ ਪਕੌੜੀਆਂ 'ਚ ਪਾ ਕੇ ਖਾਂਦੇ ਇਹਦੇ ਨਾਲ ਦੀਆਂ, ਅਤੇ ਇੱਥੇ ਇਹ ਇਨੋ ਆ, ਇਹ ਇੱਥੇ ਦੀ ਇਨੋ ਆਪਾਂ ਕਹਿ ਦਿੰਦੇ ਹਾਂ, ਜਿਵੇਂ ਆਪਾਂ ਇਨੋ ਪੀ ਲੈਂਦੇ ਹਾਂ ਵੀ ਯਾਰ ਗੈਸ ਜਿਹੀ ਬਣੀ ਹੈ, ਇਨੋ ਪੀ ਲਈਏ ਹਾਜ਼ਮਾ ਸੈੱਟ ਹੋ ਜਾਊਗਾ। ਤੁਸੀਂ ਇਹਦਾ ਇੱਕ ਚਮਚਾ, ਆਹ ਇੱਕ ਚਮਚਾ ਭਰ ਕੇ ਤੁਸੀਂ ਗਲਾਸ ਦੇ ਵਿੱਚ ਸਿੱਟਣਾ ਅਤੇ ਉਹਦੇ ਵਿੱਚ ਅੱਧਾ ਕੁ ਗਲਾਸ ਪਾਣੀ ਪਾਉਣਾ ਅਤੇ ਅੱਧੇ ਗਲਾ ਜੇ ਆਹ ਵੱਡਾ ਗਲਾਸ ਆ ਤਾਂ ਇੰਨ ਇੱਕ ਚਮਚਾ ਪਾ ਕੇ ਤਾਂ ਇੰਨਾ ਇਹਨੂੰ ਪਾਣੀ ਦਾ ਕਰ ਲੈਣਾ। ਉਸ ਤੋਂ ਬਾਅਦ 'ਚ ਤੁਸੀਂ ਇਹਦੇ ਵਿੱਚ ਨਿੰਬੂ ਨਿਚੋੜ ਦੇਣਾ। ਨਿੰਬੂ ਨਿਚੋੜ ਕੇ ਜਦੋਂ ਇਹਦੇ 'ਚ ਗੈਸ ਬਣ ਗਈ, ਉਹ ਝੱਗ ਬਣ ਗਈ, ਉਹਨੂੰ ਨਾਲ ਹੀ ਇੱਕਦਮ ਇਨੋ ਵਾਂਗੂ ਪੀ ਜਾਣਾ। ਪੰਜ ਮਿੰਟ, ਸਿਰਫ ਪੰਜ ਮਿੰਟ ਜਾਂ ਦੋ ਮਿੰਟ ਦੇ ਵਿੱਚ ਵਿੱਚ ਤੁਹਾਡੀ ਜਿਹੜੀ ਅੰਦਰੋਂ ਪੇਟ ਹੈ ਹਲਕਾ ਜਿਹਾ ਕਰ ਦੂਗੀ। ਤੁਸੀਂ ਇਹਨੂੰ ਅਗਰ ਨਹੀਂ ਹਟਦੀ ਦੂਜੀ ਤੀਜੀ ਵਾਰ ਦੋ ਤਿੰਨ ਘੰਟੇ ਬਾਅਦ ਇਹਨੂੰ ਲੈ ਸਕਦੇ ਹੋ। ਡੱਬੀ ਬੈਗ 'ਚ ਰੱਖ ਲਓ ਜਾਂ ਘਰੇ ਰੱਖ ਲਓ, ਇਹ ਤੁਹਾਡੇ ਕੰਮ ਆਊਗੀ। ਬਹੁਤ ਵਧੀਆ ਡੱਬੀ ਆ ਅਤੇ ਇਹਦੀ ਤੁਸੀਂ ਸਕਰੀਨਸ਼ੋਟ ਲੈ ਕੇ ਰੱਖ ਲਓ, ਮੈਂ ਨੇੜੇ ਕਰ ਦਿੰਦਾ। ਇਹ ਜਿਹੜੀ ਚੀਜ਼ ਆ ਬਹੁਤ ਵਧੀਆ ਚੀਜ਼ ਆ। ਰਾਤ ਨੂੰ ਅਗਰ ਬਾਈ ਚਾਂਸ ਦਰਦ ਉੱਠਦਾ, ਤੁਸੀਂ ਅਗਰ ਗਲਾਸ ਨਿੰਬੂ ਨਹੀਂ ਹੈਗਾ, ਤੁਸੀਂ ਇਹਦੇ ਚਾਰ ਦਾਣੇ ਜੀਭ 'ਤੇ ਰੱਖਣੇ ਆ। ਜਦੋਂ ਇਹ ਫੁੱਲਣ ਲੱਗ ਗਏ ਜੀਭ 'ਤੇ ਰੱਖ ਕੇ ਤਾਂ ਪਾਣੀ ਦੀ ਘੁੱਟ ਭਰ ਕੇ ਗਾਹਾਂ ਲੰਘਾ ਜਾਣੇ ਆ। ਦਾਣੇ ਜੀਭ ਜੀਭ ਦੇ ਵਿੱਚ ਚੱਬ ਕੇ ਉਹਨੂੰ ਗਾਹਾਂ ਲੰਘਾ ਜਾਣਾ ਤੁਸੀਂ, ਦੋ ਤਿੰਨ ਦਾਣੇ ਬਸ, ਜ਼ਿਆਦਾ ਨਹੀਂ, ਜ਼ਿਆਦਾ ਫਿਰ ਇਹ ਕੰਮ ਖਰਾਬ ਕਰ ਦੂਗੀ। ਸਿਰਫ ਦੋ ਜਾਂ ਚਾਰ ਦਾਣੇ ਗਿਣਤੀ ਦੇ ਬਸ। ਵੈਸੇ ਤੁਸੀਂ ਗਲਾਸ ਦੇ ਵਿੱਚ ਇਹਨੂੰ ਪੀ ਸਕਦੇ ਹੋ, ਇਹ ਬੜੀ ਵਧੀਆ ਚੀਜ਼ ਆ। ਇੱਥੇ ਮਾਰਕੀਟ ਆ ਐਰੋਸਪੇਨ ਬਿਸੋਤੋ ਦੇ ਵਿੱਚ, ਇਟਲੀ ਦੀ ਗੱਲ ਕਰਾਂ ਮੈਂ, ਲਿਡਲ ਦੇ ਵਿੱਚ, ਐਮ ਡੀ ਵਿੱਚ ਇਹ ਆਮ ਚੀਜ਼ ਪਈ ਹੁੰਦੀ ਆ। ਤੁਸੀਂ ਜਿੱਥੇ ਮਰਜ਼ੀ ਦੇਖ ਸਕਦੇ ਹੋ, ਨਿੱਕੀਆਂ ਨਿੱਕੀਆਂ ਦੁਕਾਨਾਂ ਤੋਂ ਵੀ ਲੈ ਸਕਦੇ ਹੋ। ਕਿਸੇ ਵੀ ਦੇਸ਼ 'ਚ ਰਹਿੰਦੇ ਹੋ ਤੁਸੀਂ, ਯੂਰਪ ਵਾਲੇ ਕਿਸੇ ਵੀ ਦੇਸ਼ 'ਚ ਇਸ ਟਾਈਮ ਵੀਡੀਓ ਦੇਖ ਰਹੇ ਹੋ, ਤਾਂ ਤੁਸੀਂ ਇਹ ਚੀਜ਼ ਨੂੰ ਲੱਭ ਸਕਦੇ ਹੋ। ਇਹ ਬਹੁਤ ਪੁਰਾਣੀ ਚੀਜ਼ ਆ, ਅਠਾਰਾਂ ਸੌ ਸੱਤਰ ਦੀ ਬਣੀ ਹੋਈ ਆ, ਕਾਢ ਕੱਢੀ ਅਠਾਰਾਂ ਸੌ ਸੱਤਰ 'ਚ।